ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ, ਬੀੜ ਰੋਡ, ਕੋਠੀ ਪਝੱਤਰ ਗਜ ਦੀ ਡਬਲ ਸਟੋਰੀ। ਡਿਮਾਂਡ ਇਹਨਾਂ ਦੀ ਛੱਬੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਕਾਰਨਰ ਦੀ ਕੋਠੀ ਹੈ, ਦੋ ਗਲੀਆਂ ਤੇ, ਵੀਹ ਫੁੱਟ ਦੀਆਂ ਵਧੀਆ ਗਲੀਆਂ ਹੈ। ਡਬਲ ਸਟੋਰੀ ਬਣੀ ਹੈ, ਬਹੁਤ ਵਧੀਆ ਬਣੀ ਵੀ ਹੈ ਕੋਠੀ, ਬਹੁਤ ਹੀ ਵਧੀਆ ਲੋਕੇਸ਼ਨ ਤੇ ਹੈ। ਦੋ ਬੈੱਡਰੂਮ ਹੈ, ਲੌਬੀ ਹੈ, ਕਿਚਨ ਹੈ, ਬਾਥਰੂਮ ਹੈ ਤੇ ਫਰੰਟ ਤੇ ਇੱਕ ਬੈੱਡਰੂਮ ਹੈ। ਥੱਲੇ ਇਹਦੇ ਤਿੰਨ ਬੈੱਡਰੂਮ, ਕਿਚਨ, ਬਾਥਰੂਮ ਤੇ ਲੌਬੀ। ਬਹੁਤ ਵਧੀਆ ਪੋਰਸ਼ਨ ਬਣਿਆ ਵਾ, ਪਝੱਤਰ ਗਜ ਦਾ ਕਾਰਨਰ ਦਾ ਹੈਗਾ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂ ਲੈਂਦੇ, ਬਿਲਕੁਲ ਫ੍ਰੀ ਹੈ। ਬਠਿੰਡੇ ਸ਼ਹਿਰ ਵਿੱਚ ਕਿਤੇ ਵੀ ਐਡ ਕਰਾਉਣੀ ਹੈ, ਬਿਲਕੁਲ ਫ੍ਰੀ। ਕੋਠੀ ਦੀ ਕਰਾਉਣੀ ਹੈ, ਪਲਾਟ ਦੀ ਕਰਾਉਣੀ ਹੈ, ਮਕਾਨ ਦੀ, ਕਿਸੇ ਚੀਜ਼ ਦੀ ਵੀ ਕਰਾਉਣੀ ਹੈ, ਐਡ ਬਿਲਕੁਲ ਫ੍ਰੀ ਹੈ। ਆਹ ਲੌਬੀ ਆ ਗਈ। ਉੱਪਰਲਾ ਪੋਰਸ਼ਨ ਵੀ ਬਹੁਤ ਵਧੀਆ ਬਣਿਆ ਹੋਇਆ, ਜਿਵੇਂ ਥੱਲੇ ਪੋਰਸ਼ਨ ਬਣਿਆ ਐਵੇਂ ਜਿੱਕਰ ਉੱਪਰ ਪੋਰਸ਼ਨ ਬਣਿਆ ਹੋਇਆ। ਆਜੋ ਫਿਰ ਤੁਹਾਨੂੰ ਉੱਪਰਲਾ ਪੋਰਸ਼ਨ ਦਿਖਾਉਣੇ ਆ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ ਪਝੱਤਰ ਗਜ ਦੇ ਵਿੱਚ, ਫਰੰਟ ਵੀ ਬਹੁਤ ਵਧੀਆ ਹੈ ਤੇ ਡਿਮਾਂਡ ਇਹਨਾਂ ਦੀ ਛੱਬੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਆਹ ਦੋ ਬੈੱਡਰੂਮ ਆ ਗਏ ਜੀ, ਉੱਪਰ ਦੋ ਬੈੱਡਰੂਮ ਆ ਗਏ, ਕਿਚਨ ਆ ਗਿਆ, ਲੌਬੀ ਤੇ ਸਟੋਰ ਆ ਗਿਆ ਤੇ ਬਾਥਰੂਮ ਆ ਗਿਆ। ਉਦੋਂ ਉੱਪਰਲੀ ਮੰਜ਼ਿਲ ਤੇ ਵੀ ਪੌੜੀਆਂ ਚੜ੍ਹਦੀਆਂ। ਬਹੁਤ ਹੀ ਵਧੀਆ ਪੋਰਸ਼ਨ ਬਣਿਆ ਹੋਇਆ, ਕਾਰਨਰ ਦਾ ਪੋਰਸ਼ਨ ਹੈ। ਕਿਸੇ ਵੀ ਵੀਰ ਭਰਾ ਨੇ ਖਰੀਦਣੀ ਹੈ ਕੋਠੀ ਜਾਂ ਵੇਚਣੀ ਹੈ ਕੋਠੀ ਤੇ ਸਾਡੇ ਨਾਲ ਸੰਪਰਕ ਕਰ ਸਕਦਾ। ਕਿਸੇ ਵੀਰ ਭਰਾ ਨੇ ਪਲਾਟ ਵੀ ਵੇਚਣਾ ਤਾਂ ਵੀ ਸਾਡੇ ਨਾਲ ਸੰਪਰਕ ਕਰੋ। ਬਹੁਤ ਹੀ ਵਧੀਆ ਪੋਰਸ਼ਨ ਬਣਿਆ ਵਾ, ਛੋਟਾ ਜਿਹਾ ਪੋਰਸ਼ਨ ਪਝੱਤਰ ਗਜ ਦਾ, ਕਾਰਨਰ ਦੀ ਕੋਠੀ ਹੈ, ਡਬਲ ਸਟੋਰੀ ਬਣੀ ਵੀ ਹੈ।
ਆਹ ਸਟੋਰ ਆ ਗਿਆ ਜੀ, ਆ ਕਿਚਨ ਆ ਗਿਆ, ਉੱਪਰਲਾ ਕਿਚਨ ਹੋ ਗਿਆ। ਦੋ ਗਲੀਆਂ ਤੇ ਕੋਠੀ ਬਣੀ ਵੀ ਆ, ਬਹੁਤ ਵਧੀਆ ਪੋਰਸ਼ਨ ਹੈ। ਆ ਉੱਪਰ ਪੌੜੀਆਂ ਜਾਂਦੀਆਂ ਜੀ ਉੱਪਰਲੇ ਫਰੰਟ ਤੇ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ ਜੀ।